ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਨਵੀਂ ਕਹਾਣੀ ਲੈ ਕੇ ਆਏ ਹਾਂ, ਮੁਸਾਫ਼ਿਰ, ਇੱਕ ਪ੍ਰੇਮ ਕਹਾਣੀ, ਪਵਨਦੀਪ ਸਿੰਘ ਦੀ ਲਿਖੀ ਹੋਈ ਹੈ। ਜਦੋਂ ਦੀ ਗੀਤ ਫਿਰੋਜ਼ਪੁਰ ਤੋਂ ਆਪਣੇ ਪਿੰਡ ਆਈ ਸੀ, ਬਸ ਉਦਾਸ-ਉਦਾਸ ਹੀ ਰਹਿੰਦੀ ਸੀ। ਆਪਣੇ ਕਮਰੇ 'ਚ ਬੈਠੀ ਖਿੜਕੀ ਵਿੱਚੋਂ ਦੀ ਬਾਹਰ ਤੱਕਦੀ ਰਹਿੰਦੀ, ਹਵਾ 'ਚ ਜਿਵੇਂ ਕਿਸੇ ਮੁਸਾਫ਼ਰ ਨਾਲ ਗੱਲਾਂ ਕਰਦੀ ਹੋਏ। ਉੱਪਰੋਂ ਮੌਸਮ ਵੀ ਇੰਨਾ ਬੇਈਮਾਨ ਚੱਲ ਰਿਹਾ ਸੀ। ਬਾਹਰ ਬਾਰਿਸ਼ ਹੋ ਰਹੀ ਸੀ ਤੇ ਗੀਤ ਦੇ ਦਿਲ 'ਚ ਜੋ ਬੀਤ ਰਿਹਾ ਸੀ, ਉਹ ਗੀਤ ਹੀ ਸਮਝ ਸਕਦੀ ਸੀ। ਗੀਤ ਬਾਹਰ ਬਾਰਿਸ਼ ਦੀਆਂ ਬੂੰਦਾਂ ਜੋ ਧਰਤੀ 'ਤੇ ਡਿੱਗ ਰਹੀਆਂ ਸਨ, ਉਸ ਨੂੰ ਹੀ ਦੇਖਦੀ ਜਾ ਰਹੀ ਸੀ। ਗੀਤ ਨੂੰ ਕਈ ਵਾਰ ਚਾਂਦਨੀ ਕਹਿ ਚੁੱਕੀ ਸੀ ਕਿ ਥੱਲੇ ਮਹਿਫ਼ਲ 'ਚ ਲੋਕ ਉਸ ਦੀ ਆਵਾਜ਼ ਸੁਣਨ ਲਈ ਤਰਸ ਰਹੇ ਨੇ, ਪਰ ਗੀਤ ਜਿਵੇਂ ਕਿਸੇ ਦੇ ਪਿਆਰ 'ਚ ਗੁਆਚ ਹੀ ਚੁੱਕੀ ਹੋਵੇ। ਚਾਂਦਨੀ ਇੱਕ ਵਾਰੀ ਫਿਰ ਤੋਂ ਉੱਪਰ ਗੀਤ ਦੇ ਕਮਰੇ 'ਚ ਆਉਂਦੀ ਹੈ ਤੇ ਕਹਿੰਦੀ ਹੈ, ਉਹ ਥੱਲੇ ਮੁਸਾਫ਼ਿਰ ਮਹਿਫ਼ਿਲ 'ਚ ਆਏ ਨੇ। ਮੈਂ ਨਹੀਂ ਜਾਣਾ ਮਹਿਫ਼ਿਲ 'ਚ। ਗੀਤ ਜਵਾਬ ਦਿੰਦੀ ਹੈ, ਕਿਉਂ ਨਹੀਂ ਜਾਣਾ ਤੂੰ? ਬਾਹਰ ਜੋ ਮਹਿਫ਼ਿਲ 'ਚ ਆਏ ਨੇ, ਉਹਨਾਂ ਨੂੰ ਮੈਂ ਜਵਾਬ ਦੇਵਾਂ ਕੀ? ਚਾਂਦਨੀ ਗੀਤ ਨੂੰ ਕਹਿੰਦੀ ਹੈ, ਉਹਨਾਂ ਨੂੰ ਕਹਿ ਦਿਓ ਮੈਂ ਮਹਿਫ਼ਿਲ 'ਚ ਗਾਣਾ ਛੱਡ ਦਿੱਤਾ। ਗੀਤ ਕਹਿੰਦੀ ਹੈ, ਗਾਣਾ ਛੱਡ ਦਿੱਤਾ? ਗਾਣਾ ਛੱਡ ਦੇਂਗੀ ਤਾਂ ਗੁਜ਼ਾਰਾ ਕਿੱਥੋਂ ਚੱਲੇਗਾ? ਥੱਲੇ ਬਹੁਤ ਵੱਡੇ ਰਾਈਸ ਆਏ ਨੇ, ਉਹ ਤੇਰੀ ਇੱਕ ਝਲਕ ਨੂੰ ਤਰਸਦੇ ਪਏ ਨੇ। ਚਾਂਦਨੀ ਗੀਤ ਨੂੰ ਕਹਿੰਦੀ ਹੈ, ਚਾਂਦਨੀ ਜੀ, ਮੈਨੂੰ ਮਜਬੂਰ ਨਾ ਕਰੋ, ਉਹਨਾਂ ਅੱਗੇ ਕੋਈ ਬਹਾਨਾ ਬਣਾ ਦਿਓ। ਗੀਤ ਕਹਿੰਦੀ ਹੈ, ਜਦੋਂ ਤੂੰ ਇੱਥੇ ਚੰਗੀ ਭਲੀ ਆਂ ਤੇ ਫਿਰ ਕਿਉਂ? ਚਾਂਦਨੀ ਇਸ ਵਾਰ ਥੋੜ੍ਹਾ ਗੁੱਸੇ 'ਚ ਗੀਤ ਨੂੰ ਕਹਿੰਦੀ ਹੈ, ਕਿਉਂਕਿ ਮੈਂ ਆਪਣਾ ਸਭ ਕੁਝ ਮਨ ਹੀ ਮਨ ਕਿਸੇ ਮੁਸਾਫ਼ਰ ਨੂੰ ਸੌਂਪ ਦਿੱਤਾ ਹੈ। ਚਾਂਦਨੀ ਨੂੰ ਕਹਿੰਦੀ ਹੈ ਗੀਤ, ਬਾਜ਼ਾਰ 'ਚ ਬੈਠੀ ਕੁੜੀਆਂ ਨੂੰ ਇਹੋ ਜਿਹੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਚਾਂਦਨੀ ਗੀਤ ਨੂੰ ਕਹਿੰਦੀ ਹੈ। ਚਾਂਦਨੀ ਜ਼ਬਰਦਸਤੀ ਗੀਤ ਨੂੰ ਥੱਲੇ ਮਹਿਫ਼ਿਲ 'ਚ ਲੈ ਜਾਂਦੀ ਹੈ। ਮਹਿਫ਼ਿਲ 'ਚ ਬੈਠੇ ਮਰਦ ਉਸ ਨੂੰ ਆਪਣੀਆਂ ਅੱਖਾਂ ਨਾਲ ਨੋਚ-ਨੋਚ ਕੇ ਦੇਖ ਰਹੇ ਸਨ। ਕੋਈ ਗੀਤ ਨੂੰ ਸ਼ਰਾਬ ਦੀ ਬੋਤਲ ਕਹਿ ਰਿਹਾ ਸੀ, ਕੋਈ ਨਸ਼ੀਲੀ ਤੇ ਕੋਈ ਕੁਝ ਹੋਰ। ਚਾਂਦਨੀ ਗੀਤ ਨੂੰ ਅੱਖਾਂ ਨਾਲ ਇਸ਼ਾਰਾ ਕਰਦੀ ਹੈ ਤੇ ਗਾਉਣ ਨੂੰ ਕਹਿੰਦੀ ਹੈ, ਅਸੀਂ ਵਾਂਗ ਮੁਸਾਫ਼ਿਰ ਤੁਰ ਜਾਣਾ, ਤੇਰੀ ਮਹਿਫ਼ਲ ਸਦਾ ਆਬਾਦ ਰਹੇ। ਕਦੇ ਦੋ ਚਾਰ ਹੰਝੂ ਡੋਲ੍ਹ ਲਵੀਂ, ਜੇ ਅਸੀਂ ਤੈਨੂੰ ਯਾਦ ਰਹੇ। ਇੱਕ ਮਰਦ, ਵਾਹ ਵਾਹ ਵਾਹ। ਇਹ ਸਾਰੇ ਇਕੱਠੇ ਵਾਹ ਵਾਹ ਕਰਨ ਲੱਗ ਪੈਂਦੇ ਹਨ। ਗੀਤ ਦੇ ਪੈਰਾਂ 'ਚ ਘੁੰਗਰੂ ਪਵਾਏ ਜਾਂਦੇ ਹਨ। ਗੀਤ ਨੱਚ ਤਾਂ ਰਹੀ ਸੀ, ਪਰ ਉਸ ਦਾ ਦਿਲ ਅੰਦਰੋਂ ਰੋ ਰਿਹਾ ਸੀ। ਇੱਕ ਮਰਦ ਸ਼ਰਾਬ ਦੀ ਬੋਤਲ ਨੱਚ ਰਹੀ ਸੀ, ਗੀਤ ਦੇ ਉੱਪਰ ਡੋਲ੍ਹ ਰਿਹਾ ਸੀ, ਉਸ ਨੂੰ ਛੂਹਣ ਲੱਗ ਪੈਂਦਾ ਹੈ। ਗੀਤ ਨੂੰ ਉਸ ਮਰਦ ਦਾ ਇੰਜ ਤਰ੍ਹਾਂ ਛੂਹਣਾ ਚੰਗਾ ਨਹੀਂ ਲੱਗ ਰਿਹਾ ਸੀ। ਉਸ ਮਰਦ ਦੀ ਹਿੰਮਤ ਹੋਰ ਵੱਧ ਗਈ ਸੀ। ਉਸਨੇ ਗੀਤ ਨੂੰ ਜੱਫੀ ਪਾ ਲਈ। ਗੀਤ ਕੱਸ ਕੇ ਉਸ ਮਰਦ ਦੇ ਚਪੇੜ ਮਾਰ ਦਿੰਦੀ ਹੈ। ਉਹ ਮਰਦ ਗੀਤ ਦੇ ਵਾਲਾਂ ਤੋਂ ਉਸ ਨੂੰ ਫੜ ਲੈਂਦਾ ਹੈ। ਦੋ ਟਕੇ ਦੀ ਬਜ਼ਾਰੂ ਔਰਤ, ਤੇਰੀ ਇੰਨੀ ਹਿੰਮਤ! ਉਹ ਮਰਦ ਗੀਤ ਨੂੰ ਕਹਿੰਦਾ ਹੈ ਤੇ ਗੀਤ ਨੂੰ ਮੋਢਿਆਂ ਤੋਂ ਚੁੱਕ ਕੇ ਲੈ ਜਾਂਦਾ ਹੈ। ਆਪਣੀ ਹਵਸ ਮਿਟਾਉਣ ਲਈ ਕਮਰੇ 'ਚ ਲੈ ਕੇ ਜਾਣ ਲੱਗ ਪੈਂਦਾ। ਚਾਂਦਨੀ ਉਸ ਮਰਦ ਦੇ ਰਾਹ ਅੱਗੇ ਆ ਕੇ ਰੁਕ ਜਾਂਦੀ ਹੈ। ਰੁਕ ਜਾ, ਠਹਿਰ ਠਾਕੁਰ, ਛੱਡ ਦੇ ਗੀਤ ਨੂੰ। ਤੂੰ ਇੱਥੇ ਮਹਿਫ਼ਿਲ 'ਚ ਗਾਣਾ ਸੁਣਨ ਆਇਆ ਹੈ, ਗਾਣਾ ਸੁਣ ਲੈ, ਇੱਥੋਂ ਚਲਾ ਜਾ। ਚਾਂਦਨੀ ਉਸ ਮਰਦ ਨੂੰ ਕਹਿੰਦੀ ਹੈ।
ਚੱਲ ਹਟ ਪਿੱਛੇ। ਮਰਦ ਚਾਂਦਨੀ ਨੂੰ ਧੱਕਾ ਮਾਰ ਕੇ ਉੱਧਰ ਕਰ ਦਿੰਦਾ ਹੈ। ਗੀਤ ਨੂੰ ਚੁੱਕ ਕੇ ਜਾਣ ਲੱਗ ਪੈਂਦਾ ਹੈ। ਗੀਤ ਨੇ ਚੀਕ ਚਿਹਾੜਾ ਪਾਇਆ ਹੋਇਆ ਸੀ, ਪਰ ਉਹ ਮਰਦ ਤਾਂ ਕਿਸੇ ਦੀ ਸੁਣ ਹੀ ਨਹੀਂ ਰਿਹਾ ਸੀ। ਉਸ ਮਰਦ ਦੇ ਰਾਹ ਅੱਗੇ ਇੱਕ ਕੁੜੀ ਆਉਂਦੀ ਹੈ ਤੇ ਉਸ ਨੂੰ ਰੋਕਦੀ ਹੈ, ਜੋ ਗਰਭਵਤੀ ਹੁੰਦੀ ਹੈ। ਮੈਂ ਕਿਹਾ, ਛੱਡ ਦੇ ਗੀਤ ਨੂੰ, ਉਹ ਕੁੜੀ ਕਹਿੰਦੀ ਹੈ। ਠਾਕੁਰ ਉਸ ਗਰਭਵਤੀ ਕੁੜੀ ਨੂੰ ਵੀ ਧੱਕਾ ਮਾਰ ਕੇ ਪਾਸੇ ਕਰ ਦਿੰਦਾ ਹੈ। ਉਹ ਗਰਭਵਤੀ ਕੁੜੀ ਡਿੱਗ ਪੈਂਦੀ ਹੈ ਤੇ ਦਰਦ ਦੇ ਮਾਰੇ ਉੱਚੀ ਉੱਚੀ ਚੀਕਾਂ ਮਾਰਨ ਲੱਗ ਪੈਂਦੀ ਹੈ। ਚਾਂਦਨੀ ਉਸ ਗਰਭਵਤੀ ਡਿੱਗੀ ਕੁੜੀ ਨੂੰ ਸੰਭਾਲਦੀ ਹੈ। ਹਿੰਮਤ ਕਰ ਰੱਖ ਰਾਣੀ, ਚਾਂਦਨੀ ਕਹਿੰਦੀ ਹੈ। ਦਰਦ ਦੇ ਮਾਰੇ ਰਾਣੀ ਚੀਕਾਂ ਮਾਰਦੀ ਜਾ ਰਹੀ ਹੈ ਤੇ ਰੋ ਰਹੀ ਸੀ, ਨਾ ਹੀ ਉਹਨਾਂ ਦੀ ਮਦਦ ਲਈ ਕੋਈ ਆ ਰਿਹਾ ਸੀ। ਠਾਕਰ ਗੀਤ ਨੂੰ ਚੁੱਕ ਕੇ ਕਮਰੇ 'ਚ ਲੈ ਜਾਂਦਾ ਹੈ। ਕਮਰੇ ਦਾ ਦਰਵਾਜ਼ਾ ਬੰਦ ਕਰਕੇ ਕੁੰਡੀ ਲਾ ਦਿੰਦਾ ਹੈ। ਠਾਕਰ ਗੀਤ ਵੱਲ ਨੂੰ ਵਧਣ ਲੱਗ ਪੈਂਦਾ ਹੈ। ਜਿਵੇਂ ਜਿਵੇਂ ਠਾਕਰ ਅੱਗੇ ਆ ਰਿਹਾ ਹੈ, ਗੀਤ ਪਿੱਛੇ ਨੂੰ ਜਾ ਰਹੀ ਸੀ। ਗੀਤ ਨੂੰ ਪਿੱਛੇ ਪਏ ਟੇਬਲ ਤੇ ਇੱਕ ਚਾਕੂ ਮਿਲ ਜਾਂਦਾ ਹੈ। ਗੀਤ ਚਾਕੂ ਚੱਕ ਫੜ ਲੈਂਦੀ ਹੈ। ਠਾਕੁਰ ਨੂੰ ਦਿਖਾਉਂਦੀ ਹੋਈ ਕਹਿੰਦੀ ਹੈ, ਮੇਰੇ ਕੋਲੇ ਨਾ ਆਈਂ, ਮੈਂ ਤੇਰੇ ਚਾਕੂ ਮਾਰ ਦੇਣਾ, ਗੀਤ ਠਾਕੁਰ ਨੂੰ ਕਹਿੰਦੀ ਹੈ। ਪਰ ਠਾਕੁਰ ਕਿੱਥੇ ਮੰਨਣ ਵਾਲਾ ਵਿੱਚੋਂ ਹੀ ਸੀ। ਉਹ ਆਪਣੀ ਕਮੀਜ਼ ਖੋਲ੍ਹ ਦਿੰਦਾ ਹੈ ਤੇ ਅੱਗੇ ਆਉਣਾ ਸ਼ੁਰੂ ਕਰ ਜਾਂਦਾ ਹੈ। ਮੈਂ ਕਿਹਾ, ਮੇਰੇ ਕੋਲੇ ਨਾ ਆਈਂ, ਮੈਂ ਤੇਰੇ ਚਾਕੂ ਮਾਰ ਦੇਣਾ। ਗੀਤ ਕਹਿੰਦੀ, ਹਾਂ ਹਾਂ, ਤੂੰ ਮੇਰੇ ਚਾਕੂ ਨਹੀਂ ਮਾਰ ਸਕਦੀ, ਤੇਰੇ 'ਚ ਇੰਨੀ ਹਿੰਮਤ ਨਹੀਂ। ਠਾਕੁਰ ਕਹਿੰਦਾ ਹੋਇਆ ਅੱਗੇ ਨੂੰ ਵਧਣ ਲੱਗ ਪੈਂਦਾ ਹੈ। ਮੈਂ ਇਹ ਚਾਕੂ ਤੇਰੇ ਤਾਂ ਨਹੀਂ ਮਾਰ ਸਕਦੀ, ਪਰ ਆਪਣੇ ਤਾਂ ਮਾਰ ਸਕਦੀ ਹਾਂ ਨਾ, ਗੀਤ ਨੇ ਕਿਹਾ।
ਹਵਸ ਦਾ ਭੁੱਖਾ ਠਾਕਰ ਗੀਤ ਵੱਲ ਨੂੰ ਵਧਦਾ ਜਾ ਰਿਹਾ ਹੈ। ਗੀਤ ਠਾਕਰ ਦੀ ਬਾਂਹ ਤੇ ਚਾਕੂ ਮਾਰ ਦਿੰਦੀ ਹੈ। ਠਾਕਰ ਦੀ ਬਾਂਹ ਵਿੱਚੋਂ ਖੂਨ ਨਿਕਲਣ ਲੱਗ ਪੈਂਦਾ। ਦੌੜ ਤਾਂ ਨਹੀਂ ਮੈਂ ਇਹ ਚਾਕੂ ਤੇਰੀ ਗਰਦਨ ਤੇ ਮਾਰ ਦੇਣਾ, ਠੀਕ? ਗੀਤ ਠਾਕਰ ਨੂੰ ਕਹਿੰਦੀ ਹੈ। ਠਾਕਰ ਚਲਾ ਜਾਂਦਾ ਹੈ, ਪਰ ਇਹ ਤੂਫਾਨ ਆਉਣ ਤੋਂ ਪਹਿਲਾਂ ਵਾਲੀ ਸ਼ਾਂਤੀ ਸੀ। ਠਾਕਰ ਚੁੱਪ ਬੈਠਣ ਵਾਲਿਆਂ ਵਿੱਚੋਂ ਨਹੀਂ ਸੀ। ਗੀਤ ਭੱਜ ਕੇ ਰਾਣੀ ਕੋਲ ਜਾਂਦੀ ਹੈ, ਜੋ ਦਰਦ ਨਾਲ ਚੀਕ ਰਹੀ ਸੀ। ਚਾਂਦਨੀ ਬਾਹਰ ਕਿਸੇ ਨੂੰ ਮਦਦ ਲਈ ਬੁਲਾਉਣ ਲਈ ਜਾਂਦੀ ਹੈ। ਕੋਈ ਉਹਨਾਂ ਦੀ ਮਦਦ ਲਈ ਆਉਂਦਾ ਨਹੀਂ। ਲੋਕ ਤਾਂ ਇਹ ਕਹਿ ਦਿੰਦੇ ਹਨ, ਕੀ ਪਤਾ ਕਿਸ ਦਾ ਪਾਪ ਇਸ ਦੇ ਪੇਟ ਵਿੱਚ ਹੈ, ਹੁਣ ਭੁਗਤੋ। ਅਸੀਂ ਕਿਉਂ ਗੰਦੀਆਂ ਨੂੰ ਮੂੰਹ ਲਗਾ ਕੇ ਗੰਦੇ ਹੋਈਏ। ਚਾਂਦਨੀ ਵਾਪਸ ਅੰਦਰ ਆ ਜਾਂਦੀ ਹੈ। ਗੀਤ ਰਾਣੀ ਨੂੰ ਪਾਣੀ ਪਿਆਉਂਦੀ ਹੋਈ ਰਾਣੀ ਦਰਦ ਨਾਲ ਰੋਂਦੀ ਜਾ ਰਹੀ ਸੀ। ਰਾਣੀ ਰੋਂਦੀ ਰੋਂਦੀ ਗੀਤ ਨੂੰ ਕਹਿੰਦੀ ਹੈ, ਉਹ ਉਸਦੇ ਫੋਨ ਵਿੱਚੋਂ ਰਾਹੁਲ ਨੂੰ ਫੋਨ ਲਗਾਏ। ਗੀਤ ਰਾਹੁਲ ਨੂੰ ਫੋਨ ਲਗਾਉਂਦੀ ਹੈ। ਰਾਹੁਲ ਆਪਣੀ ਗੱਡੀ ਲੈ ਕੇ ਭੱਜਾ ਆ ਜਾਂਦਾ ਹੈ ਤੇ ਰਾਣੀ ਨੂੰ ਹਸਪਤਾਲ ਲੈ ਆਉਂਦਾ ਹੈ। ਚਾਂਦਨੀ ਤੇ ਗੀਤ ਹਸਪਤਾਲ ਦੇ ਬਾਹਰ ਬੈਠੀਆਂ ਹੋਈਆਂ ਸਨ। ਰਾਹੁਲ ਡਾਕਟਰਾਂ ਦੀ ਮਿੰਨਤਾਂ ਕਰ ਰਿਹਾ ਸੀ, ਉਸ ਨੂੰ ਰਾਣੀ ਨਾਲ ਅੰਦਰ ਰਹਿਣ ਦਿੱਤਾ ਜਾਏ। ਥੱਲੇ ਡਿੱਗਣ ਨਾਲ ਰਾਣੀ ਦਾ ਬੱਚਾ ਮਰ ਗਿਆ ਸੀ ਅਤੇ ਜਦੋਂ ਤੱਕ ਰਾਣੀ ਦਾ ਆਪਰੇਸ਼ਨ ਹੁੰਦਾ, ਉਦੋਂ ਤੱਕ ਰਾਹੁਲ ਰਾਣੀ ਦਾ ਹੱਥ ਫੜ ਕੇ ਬੈਠਾ ਰਹਿੰਦਾ ਹੈ। ਰਾਣੀ ਦੇ ਆਪਰੇਸ਼ਨ ਤੋਂ ਬਾਅਦ ਉਸ ਨੂੰ ਚਾਂਦਨੀ ਆਪਣੇ ਕੋਠੇ 'ਚ ਲੈ ਆਉਂਦੀ ਹੈ। ਰਾਹੁਲ ਵੀ ਉਹਨਾਂ ਦੇ ਨਾਲ ਸੀ। ਇਹ ਸਭ ਕਿਵੇਂ ਹੋਇਆ? ਰਾਹੁਲ ਰਾਣੀ ਨੂੰ ਕਹਿੰਦਾ। ਰਾਣੀ ਚੁੱਪ ਸੀ। ਗੀਤ ਰਾਹੁਲ ਨੂੰ ਸਾਰੀ ਗੱਲ ਦੱਸਦੀ ਹੈ। ਇਸ ਠਾਕੁਰ ਦੀ ਤਾਂ ਮੈਂ ਖਬਰ ਲੈਂਦਾ ਹਾਂ, ਰਾਹੁਲ ਕਹਿੰਦਾ ਤੇ ਆਪਣੇ ਘਰ ਜਾਣ ਲਈ ਰਾਣੀ ਦਾ ਮੱਥਾ ਚੁੰਮ ਕੇ ਉਸ ਕੋਲੋਂ ਜਾਣ ਦੀ ਇਜਾਜ਼ਤ ਮੰਗਦਾ ਹੈ। ਰਾਣੀ ਰਾਹੁਲ ਦਾ ਹੱਥ ਫੜ ਲੈਂਦੀ ਹੈ। ਅੱਜ ਇੱਥੇ ਰੁਕ ਜਾਓ ਰਾਹੁਲ, ਮੇਰੇ ਕੋਲ।
ਰਾਣੀ ਰਾਹੁਲ ਨੂੰ ਕਹਿੰਦੀ ਹੈ, ਰੁਕਣ ਨੂੰ ਤਾਂ ਰੁਕ ਜਾਂਦਾ, ਘਰ ਮਾਂ ਤੇ ਬੱਚੇ ਇਕੱਲੇ ਹਨ। ਰਾਹੁਲ ਰਾਣੀ ਨੂੰ ਕਹਿੰਦਾ, ਜੇ ਮਾਂ ਜੀ ਤੇ ਬੱਚਿਆਂ ਦੀ ਗੱਲ ਨਾ ਹੁੰਦੀ ਤਾਂ ਮੈਂ ਤੁਹਾਨੂੰ ਜਾਣ ਨਾ ਦਿੰਦੀ, ਆਪਣੇ ਕੋਲ ਹੀ ਰੱਖਦੀ। ਰਾਣੀ ਰਾਹੁਲ ਨੂੰ ਕਹਿੰਦੀ ਹੈ। ਰਾਹੁਲ ਚਲਾ ਜਾਂਦਾ ਗਾ। ਗੀਤ ਫਿਰ ਤੋਂ ਸਵੇਰੇ ਦੀ ਉਸੇ ਤਰ੍ਹਾਂ ਗੁੰਮਸੁੰਮ ਬੈਠੀ ਸੀ। ਕੀ ਹੋਇਆ ਗੀਤ, ਕੀ ਚੱਲ ਰਿਹਾ? ਰਾਣੀ ਗੀਤ ਨੂੰ ਉਸ ਦੀ ਉਦਾਸੀ ਪਿੱਛੋਂ ਪੁੱਛਦੀ ਹੈ। ਗੱਲ ਕੀ ਹੋਣੀ ਹੈ, ਇਹ ਕਿਸੇ ਮੁਸਾਫਿਰ ਨਾਲ ਦਿਲ ਲਗੀ ਕਰ ਬੈਠੀ ਹੈ, ਚਾਂਦਨੀ ਕਹਿੰਦੀ ਹੈ। ਗੀਤ, ਦੱਸ ਕੌਣ ਸੀ ਉਹ ਮੁਸਾਫਿਰ? ਰਾਣੀ ਗੀਤ ਨੂੰ ਕਹਿੰਦੀ ਹੈ, ਮੈਂ ਹੋਰ ਕਿਸੇ ਨੂੰ ਦੋਸ਼ ਕੀ ਦੇਣਾ, ਮੈਂ ਆਪਣੇ ਆਪ ਨੂੰ ਬਰਬਾਦ ਕੀਤਾ ਹੈ। ਇੱਕ ਸ਼ਹਿਰ ਤੇ ਗੇੜਾ ਵੱਜਿਆ ਸੀ, ਇੱਕ ਤੱਕਣੀ ਨੇ ਮੈਨੂੰ ਬਰਬਾਦ ਕਰ ਦਿੱਤਾ ਹੈ। ਗੀਤ ਇਹ ਦੋ ਚਾਰ ਲਫ਼ਜ਼ ਬੋਲ ਕੇ ਚੁੱਪ ਕਰ ਜਾਂਦੀ ਹੈ। ਫਿਰ ਇਸ ਦੇ ਲਫ਼ਜ਼ਾਂ 'ਚ ਪਿਆਰ ਤੇ ਇਸ਼ਕ ਦਾ ਦਰਦ ਸਾਫ਼ ਨਜ਼ਰ ਆ ਰਿਹਾ ਸੀ। ਸ਼ਹਿਰ ਮਤਲਬ ਫਿਰੋਜ਼ਪੁਰ, ਤੈਨੂੰ ਉੱਥੇ ਕਿਸੇ ਨਾਲ ਪਿਆਰ ਹੋ ਗਿਆ? ਕਿਸ ਨੂੰ ਤੂੰ ਇੱਕੋ ਵਾਰੀ ਦੇਖ ਲਿਆ, ਤੂੰ ਇੰਨੀ ਬਰਬਾਦ ਹੋ ਗਈ? ਤੂੰ ਤਾਂ ਪਹਿਲੇ ਵਾਲੀ ਗੀਤ ਹੀ ਨਹੀਂ ਰਹੀ, ਦੱਸ ਤਾਂ ਸਹੀ ਕੌਣ ਸੀ? ਰਾਣੀ ਗੀਤ ਨੂੰ ਪੁੱਛਦੀ ਹੈ। ਸੀ ਇੱਕ ਮੁਸਾਫਰ, ਉਹ ਵੀ ਮੇਰੇ ਨਾਲ ਟ੍ਰੇਨ 'ਚ ਸਫ਼ਰ ਕਰ ਰਿਹਾ ਸੀ, ਗੀਤ ਕਹਿੰਦੀ ਹੈ। ਮਤਲਬ ਹੁਣ ਤੂੰ ਕਿਸੇ ਵੀ ਗੈਰ ਇਨਸਾਨ ਨਾਲ ਪਿਆਰ ਕਰਨ ਲੱਗ ਜਾਏਂਗੀ ਜਿਸ ਨੂੰ ਤੂੰ ਜਾਣਦੀ ਵੀ ਨਹੀਂ? ਰਾਣੀ ਗੀਤ ਨੂੰ ਕਹਿੰਦੀ। ਉਹ ਗੈਰ ਨਹੀਂ ਸੀ, ਮੈਨੂੰ ਤਾਂ ਉਹ ਇੰਜ ਲੱਗ ਰਿਹਾ ਸੀ ਜਿਵੇਂ ਮੇਰਾ ਉਸ ਨਾਲ ਕੋਈ ਪੁਰਾਣਾ ਰਿਸ਼ਤਾ ਹੋਵੇ, ਗੀਤ ਰਾਣੀ ਨੂੰ ਦੱਸਦੀ ਹੈ। ਕੀ ਨਾਮ ਹੈ ਉਸਦਾ, ਉਹ ਕਿੱਥੋਂ ਦਾ ਰਹਿਣ ਵਾਲਾ ਗਾ, ਤੇਰੀ ਤੇ ਉਸਦੀ ਮੁਲਾਕਾਤ ਕਿਵੇਂ ਹੋਈ? ਰਾਣੀ ਗੀਤ ਨੂੰ ਪੁੱਛਦੀ ਹੈ। ਉਸਦਾ ਨਾਮ ਪਵਨ ਹੈ, ਕਿੰਨਾ ਸੋਹਣਾ ਨਾਮ ਹੈ। ਉਹ ਟ੍ਰੇਨ 'ਚ ਮੇਰੇ ਨਾਲ ਹੀ ਬੈਠਾ ਸੀ, ਗੀਤ ਰਾਣੀ ਨੂੰ ਕਹਿੰਦੀ ਹੈ। ਉਹ ਕੀ ਕਰਦਾ? ਰਾਣੀ ਕਹਿੰਦੀ ਹੈ, ਉਸ ਨਾਲ ਜ਼ਿਆਦਾ ਗੱਲ ਤਾਂ ਨਹੀਂ ਹੋਈ, ਬਸ ਇਹ ਪਤਾ ਹੈ ਕਾਲਜ 'ਚ ਪੜ੍ਹਦਾ ਹੈ, ਗੀਤ ਰਾਣੀ ਨੂੰ ਕਹਿੰਦੀ ਹੈ। ਉਸ ਨੂੰ ਤੇਰੇ ਵੱਲੋਂ ਪਤਾ ਹੈ ਕਿ ਤੂੰ ਇੱਕ ਬਾਜ਼ਾਰ 'ਚ ਨੱਚਣ ਵਾਲੀ ਹੈ? ਰਾਣੀ ਗੀਤ ਨੂੰ ਕਹਿੰਦੀ ਹੈ, ਨਹੀਂ, ਉਸਨੇ ਮੇਰੇ ਵੱਲੋਂ ਕੁਝ ਜ਼ਿਆਦਾ ਨਹੀਂ ਪੁੱਛਿਆ। ਉਹ ਮੇਰੇ ਸਾਹਮਣੇ ਬੈਠ ਕੇ ਆਪਣਾ ਮੋਬਾਈਲ ਚਲਾ ਰਿਹਾ ਸੀ, ਮੈਂ ਉਹਨੂੰ ਦੇਖੀ ਜਾ ਰਹੀ ਸੀ, ਬਸ ਦੇਖੀ ਜਾ ਰਹੀ ਸੀ। ਦਿਲ ਕਰਦਾ ਸੀ ਉਹਨੂੰ ਮੈਂ ਆਪਣੀਆਂ ਅੱਖਾਂ ਅੱਗੇ ਬਿਠਾ ਕੇ ਰੱਖ ਲਵਾਂ, ਗੀਤ ਕਹਿੰਦੀ ਹੈ। ਯਾਰ, ਨਾ ਤੈਨੂੰ ਉਹਦਾ ਟਿਕਾਣਾ ਨਹੀਂ ਪਤਾ, ਨਾ ਉਸਨੂੰ ਤੇਰਾ ਪਤਾ, ਇਹ ਕਿਵੇਂ ਦੀ ਮੁਹੱਬਤ ਹੋਈ? ਰਾਣੀ ਗੀਤ ਨੂੰ ਕਹਿੰਦੀ ਹੈ। ਇਹ ਮੇਰੀ ਰੂਹ ਦੀ ਮੁਹੱਬਤ ਹੈ। ਕਾਸ਼ ਉਹ ਮੇਰੀ ਮਹਿਫਿਲ 'ਚ ਆਏ ਤੇ ਮੈਂ ਉਹਦੇ ਸਾਹਮਣੇ ਨੱਚੀ ਜਾਵਾਂ। ਮੇਰੇ ਪੂਰੇ ਸਰੀਰ ਤੇ ਬਸ ਉਹਦਾ ਹੀ ਹੱਕ ਹੋਵੇ, ਮੈਂ ਬਸ ਉਹਦੇ ਲਈ ਹੀ ਗਾਵਾਂ, ਗੀਤ ਕਹਿੰਦੀ ਹੈ। ਅੱਛਾ, ਇਹ ਦੱਸ, ਉਹ ਦੇਖਣ ਨੂੰ ਕਿਵੇਂ ਲੱਗਦਾ? ਰਾਣੀ ਗੀਤ ਨੂੰ ਕਹਿੰਦੀ, ਬਹੁਤ ਹੀ ਲੰਮਾ ਸੀ, ਗੋਰਾ ਰੰਗ, ਉਸ ਦੀਆਂ ਅੱਖਾਂ ਤੱਕਣੀ ਜਾਨ ਹੀ ਕੱਢ ਲੈਂਦੀ ਹੈ ਤੇ ਉਸ ਦਾ ਹਾਸਾ ਮੈਂ ਤੇ ਦੱਸ ਹੀ ਨਹੀਂ ਸਕਦੀ, ਉਹਦੇ ਬਿਖਰੇ ਹੋਏ ਵਾਲ, ਗੀਤ ਕਹਿੰਦੀ ਹੈ। ਤੂੰ ਤਾਂ ਪੂਰੀ ਪਾਗਲ ਹੋ ਗਈ ਹੈ, ਕੀ ਪਤਾ ਜਿਸ ਤੇ ਤੂੰ ਮਰ ਰਹੀ ਹੈ ਉਹ ਕਿਸੇ ਹੋਰ ਤੇ ਮਰਦਾ ਹੋਵੇ, ਰਾਣੀ ਗੀਤ ਨੂੰ ਕਹਿੰਦੀ ਹੈ। ਗੱਲਾਂ ਕਰਦੇ ਕਰਦੇ ਰਾਣੀ ਤੇ ਚਾਂਦਨੀ ਸੌਂ ਜਾਂਦੀ ਹੈ, ਪਰ ਗੀਤ ਨੂੰ ਕਿੱਥੇ ਨੀਂਦ ਆ ਰਹੀ ਸੀ। ਉਹਦੀ ਨੀਂਦ ਤਾਂ ਕੋਈ ਆਪਣੇ ਨਾਲ ਹੀ ਲੈ ਗਿਆ ਸੀ। ਪੂਰੀ ਰਾਤ ਉਸ ਦੀਆਂ ਯਾਦਾਂ 'ਚ ਹੀ ਲੰਘ ਜਾਂਦੀ ਹੈ ਤੇ ਕਦੋਂ ਸਵੇਰ ਹੋ ਜਾਂਦੀ ਹੈ ਕੁਝ ਪਤਾ ਨਹੀਂ ਚੱਲਦਾ। ਚਾਂਦਨੀ ਚਾਹ ਬਣਾ ਕੇ ਲੈ ਆਉਂਦੀ ਹੈ।
ਰਾਣੀ ਤੇ ਗੀਤ ਨੂੰ ਚਾਹ ਦਿੰਦੀ ਹੈ। ਅੱਜ ਤਿਆਰ ਹੋ ਜਾਵੋ, ਅਸੀਂ ਇੱਕ ਵਿਆਹ ਦੇ ਪ੍ਰੋਗਰਾਮ ਤੇ ਜਾਣਾ। ਰਾਣੀ, ਤੂੰ ਨਾ ਜਾਈਂ, ਤੇਰੀ ਤਬੀਅਤ ਠੀਕ ਨਹੀਂ ਹੈ ਤੇ ਗੀਤ ਨੂੰ ਤਿਆਰ ਹੋ ਜਾ, ਚਾਂਦਨੀ ਕਹਿੰਦੀ ਹੈ। ਗੀਤ ਦਾ ਜਾਣ ਦਾ ਦਿਲ ਤਾਂ ਨਹੀਂ ਕਰ ਰਿਹਾ ਸੀ, ਪਰ ਚਾਂਦਨੀ ਗੀਤ ਨੂੰ ਜ਼ਬਰਦਸਤੀ ਵਿਆਹ ਤੇ ਨੱਚਣ ਲੈ ਜਾਂਦੀ ਹੈ। ਡੀਜੇ ਲੱਗੇ ਹੋਏ ਸਨ। ਗੀਤ ਨੱਚਦੀ ਜਾ ਰਹੀ ਸੀ। ਉਸ ਦੀਆਂ ਅੰਦਰੋਂ ਆਂਦਰਾਂ ਤਪ ਰਹੀਆਂ ਸਨ। ਬੰਦੇ ਨੱਚ ਰਹੇ ਸੀ, ਗੀਤ ਦੇ ਉੱਪਰ ਪੈਸੇ ਸੁੱਟ ਰਹੇ ਸੀ ਤੇ ਚਾਂਦਨੀ ਪੈਸੇ ਚੁੱਕ ਰਹੀ ਸੀ। ਸਟੇਜ ਤੇ ਇੱਕ ਸ਼ਰਾਬ ਨਾਲ ਰੱਜਿਆ ਆਦਮੀ ਆਉਂਦਾ ਤੇ ਗੀਤ ਦੇ ਕੱਪੜੇ ਪਾੜ ਦਿੰਦਾ। ਓਏ, ਆਪਣੀ ਹੱਦ 'ਚ ਰਹਿ, ਚਾਂਦਨੀ ਉਸ ਸ਼ਰਾਬੀ ਨੂੰ ਕਹਿੰਦੀ ਹੈ। ਮੈਂ ਕੀ ਗਲਤ ਕੀਤਾ? ਤੁਸੀਂ ਤਾਂ ਆਪ ਇਹ ਸਭ ਕੁਝ ਚਾਹੁੰਦੇ ਹੋ। ਪਤਾ ਨਹੀਂ ਕਿੰਨੀਆਂ ਲੋਕਾਂ ਨਾਲ ਤੁਸੀਂ ਰਾਤਾਂ ਗੁਜ਼ਾਰਦੀਆਂ, ਸ਼ਰਾਬੀ ਕਹਿੰਦਾ।
ਅੱਜ ਇੰਨਾ ਭਾਗ ਹੀ, ਫਿਰ ਹੋਰ ਭਾਗ ਲੈ ਕੇ ਆਵਾਂਗੇ ਅਗਲੇ ਦਿਨ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ।